ਨਮਸਕਾਰ, BHARAT NETNEWS ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਤੁਹਾਡੇ ਰਾਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਨਗਰ ਪੰਚਾਇਤੀ ਚੋਣਾਂ ਅਤੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਜਿਹੜੀਆਂ ਉਹ ਪੱਬਾਂ ਭਾਰ ਦਿਸ ਰਹੀਆਂ ਹਨ, ਜਿਸ ਦੇ ਚਲਦੇ ਅੱਜ ਨਰੋਟ ਜੈਮਲ ਸਿੰਘ ਵਿਖੇ ਵਾਰਡ ਨੰਬਰ 7 ਦੇ ਵਿੱਚ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਜਿਹੜੇ ਆ ਉਹ ਖਾਸ ਤੌਰ ਤੇ ਪਹੁੰਚੇ ਨੇ ਆਪਣੇ ਲੋਕਾਂ ਵਿਚਕਾਰ, ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਸੁਣਨ ਵਾਸਤੇ। ਤੁਸੀਂ ਤਸਵੀਰਾਂ ਰਾਹੀਂ ਇਹ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ ਹੋਏ ਨੇ ਲੋਕਾਂ ਵਿੱਚ ਔਰ ਆਪਣੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਸੁਣ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲੇ, ਅੱਜ ਤੋਂ ਪਹਿਲੇ ਕੋਈ ਵੀ ਇੱਥੇ ਮੰਤਰੀ ਜਿਹੜਾ ਆ ਇਸ ਤਰ੍ਹਾਂ ਆਮ ਲੋਕਾਂ ਦੇ ਘਰਾਂ ਦੇ ਵਿੱਚ ਨਹੀਂ ਪਹੁੰਚਿਆ ਔਰ ਨਾ ਹੀ ਕਦੀ ਉਹਨਾਂ ਨੇ ਆ ਕੇ ਆਮ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਹੈਗੀਆਂ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਲੋਕਾਂ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਔਰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈਗਾ। ਸਾਰੀ ਅਪਡੇਟ ਤੁਹਾਨੂੰ ਜਿਹੜੀ ਆ ਉਹ ਮੁਹੱਈਆ ਕਰਵਾਈ ਜਾ ਰਹੀ ਆ BHARAT NETNEWS ਸਵਾਲ ਆਪਕਾ ਤੋਂ।
ਬਿਲਕੁਲ, ਪੰਜਾਬ ਦੇ ਅੰਦਰ ਨਗਰ ਪਾਲਿਕਾਵਾਂ, ਕਾਰਪੋਰੇਸ਼ਨਾਂ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਦਾ ਪ੍ਰੋਸੈਸ ਉਹ ਡੇ ਬਾਈ ਡੇ ਆਪਣੀ ਚਰਮ ਸੀਮਾ ਵਾਲੇ ਪਾਸੇ ਜਾ ਰਿਹਾ। ਸੋ ਅੱਜ ਨਗਰ ਪੰਚਾਇਤ ਦੇ 11 ਵਾਰਡਾਂ ਦੇ ਵਿੱਚ ਮੈਂ ਵੱਖ-ਵੱਖ ਵਾਰਡਾਂ 'ਚ ਕੱਲ੍ਹ ਵੀ ਔਰ ਅੱਜ ਵੀ ਵਾਰਡ ਨੰਬਰ 7 ਔਰ ਮਤਲਬ ਘਰ ਘਰ ਜਾ ਰਹੇ ਹਾਂ। ਬੜਾ ਅੱਛਾ ਲੋਕਾਂ 'ਚ ਹੁੰਗਾਰਾ, ਲੋਕ ਇਹ ਮਹਿਸੂਸ ਕਰਦੇ ਆ ਕਿ ਲੰਬੇ ਅਰਸੇ ਤੋਂ ਬਾਅਦ ਕੋਈ ਐਸੀ ਪਾਰਟੀ ਆਈ ਹੈ ਜਿਹਨੇ ਹਰ ਅਮੀਰ ਔਰ ਗਰੀਬ ਨੂੰ ਇੱਕੋ ਹੀ ਤੱਕੜੀ ਦੇ ਵਿੱਚ ਤੋਲਿਆ। ਔਰ ਜਿਸ ਤਰ੍ਹਾਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਪਿਛਲੇ ਸਮੇਂ ਦੇ ਦੌਰਾਨ ਵਿਕਾਸ ਕਾਰਜ ਕੀਤੇ ਆ ਔਰ ਉਹਨਾਂ ਵਿਕਾਸ ਕਾਰਜਾਂ ਦੇ ਅੰਦਰ ਕਰੋੜਾਂ ਰੁਪਈਆਂ ਦੀ ਜਿਹੜੀ ਪੰਜਾਬ ਸਰਕਾਰ ਨੇ ਗ੍ਰਾਂਟਾਂ ਦਿੱਤੀਆਂ। ਸੋ ਨਗਰ ਪੰਚਾਇਤ ਦੇ ਅੰਦਰ ਪਹਿਲੀ ਵਾਰ ਹੋ ਰਿਹਾ ਕਿ 180 ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਘਰ ਬਣਾਉਣ ਦੇ ਲਈ ਜਿਹੜੇ ਕੱਚੇ ਮਕਾਨਾਂ ਵਾਲੇ ਆ, ਉਹਨਾਂ ਨੂੰ ਗ੍ਰਾਂਟਾਂ ਜਿਹੜੀਆਂ ਮਿਲੀਆਂ ਨੇ, ਕੁਝ ਮਿਲ ਰਹੀਆਂ ਨੇ। ਸੋ ਨਰੋਟ ਨਗਰ ਪੰਚਾਇਤ ਨੂੰ 17.5 ਕਰੋੜ ਰੁਪਈਆ ਸੀਵਰੇਜ ਪਾਉਣ ਦੇ ਲਈ ਮਿਲਿਆ, ਜਿਹਦਾ ਕੰਮ ਚੱਲ ਰਿਹਾ, ਤੇ 5.5 ਕਰੋੜ ਰੁਪਈਆ ਪਾਣੀ ਦੀ ਕਿੱਲਤ ਦੂਰ ਕਰਨ ਲਈ ਇੱਥੇ ਵੱਡੀ ਇੱਕ ਵਾਟਰ ਸਪਲਾਈ ਦਾ ਨਿਰਮਾਣ ਜਿਹੜਾ ਕਾਰਜ ਹੈ, ਉਹ ਵੀ ਚੱਲ ਰਿਹਾ। ਸੋ ਇਹਦੇ ਨਾਲ ਦੀ ਨਾਲ ਥੋੜ੍ਹੇ ਦਿਨਾਂ 'ਚ ਇੱਥੇ ਸੱਤ ਟਰਾਂਸਫਾਰਮਰ ਜਿਹੜੇ ਬਿਜਲੀ ਦੀ ਕਿੱਲਤ ਨੂੰ ਦੂਰ ਕਰਨ ਲਈ ਜਿਹੜੇ ਆ ਉਹ ਸਾਡੇ ਯਤਨਾਂ ਕਰਕੇ ਲੱਗੇ ਆ। ਸੋ ਬੜਾ ਸ਼ਾਨਦਾਰ ਹੁੰਗਾਰਾ। ਸੋ ਅੱਜ ਵਿਰੋਧੀ ਪਾਰਟੀਆਂ ਨੇ ਭਾਵੇਂ ਕਾਗਜ਼ ਦਾਖਲ ਕੀਤੇ ਆ, ਲੇਕਿਨ ਅਸੀਂ ਕਿਸੇ ਵੀ ਵਿਰੋਧੀ ਪਾਰਟੀ ਦੇ ਉਮੀਦਵਾਰ ਦਾ ਕਾਗਜ਼ ਰੱਦ ਨਹੀਂ ਕਰਾਇਆ। ਹਰੇਕ ਨੂੰ ਇੱਕ ਫੰਡਾਮੈਂਟਲ ਰਾਈਟ ਹੈ ਕਿ ਉਹ ਆਪਣੇ ਚੋਣ ਲੜੇ, ਲੇਕਿਨ ਲੋਕ ਜਿਹੜੇ ਆ ਉਹ ਨੇੜਿਓਂ ਦੇਖ ਰਹੇ ਆ ਔਰ ਲੋਕ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗੁੱਡ ਗਵਰਨੈਂਸ ਹੈ ਔਰ ਭਗਵੰਤ ਮਾਨ ਜੀ ਦੀ ਜਿਹੜੀ ਪਹਿਰੇਦਾਰੀ ਹੈ ਪੰਜਾਬ ਦੇ ਪ੍ਰਤੀ, ਉਹਦੇ ਤੋਂ ਪ੍ਰਭਾਵਿਤ ਨੇ। ਔਰ ਅਸੀਂ ਲਗਾਤਾਰ ਆਪਣੀ ਵੱਖ-ਵੱਖ ਟੀਮਾਂ ਵੱਖ-ਵੱਖ ਵਾਰਡਾਂ 'ਚ ਜਾ ਰਹੀਆਂ ਨੇ ਤੇ ਖਾਸ ਕਰਕੇ ਆਮ ਲੋਕਾਂ 'ਚੋਂ, ਗਰੀਬ ਲੋਕਾਂ 'ਚੋਂ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਔਰ ਅਸੀਂ ਇਹ 11 ਦੇ 11 ਵਾਰਡ ਜਿਹੜੇ ਆ ਉਹ ਜਿੱਤ ਕੇ ਔਰ ਆਉਣ ਵਾਲੇ ਸਮੇਂ 'ਚ ਸਰਕਾਰ ਵੀ ਆਪਣੀ ਹੋਵੇ, ਐਮਸੀ ਵੀ ਆਪਣਾ ਹੋਵੇ ਤੇ ਮੰਤਰੀ ਵੀ ਆਪਣਾ, ਤੇ ਮੈਂ ਸਮਝਾਂਗਾ ਕਿ ਪੂਰੇ ਇਲਾਕੇ ਦੇ ਲਈ ਨਾ ਕੇਵਲ ਤੇ ਖਾਸ ਕਰਕੇ ਨਰੋਟ ਜੈਮਲ ਸਿੰਘ ਦੇ ਲਈ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ। ਸੋ ਪੂਰੀ ਤਿਆਰੀ ਦੇ ਨਾਲ ਇਹਨਾਂ ਚੋਣਾਂ ਦੇ ਅੰਦਰ ਅਸੀਂ ਆਪਣੀ ਜੰਗ ਲੜ ਰਹੇ ਹਾਂ।
ਮੈਂ ਸਭ ਤੋਂ ਪਹਿਲਾਂ ਦੇਖੋ, ਸਾਡੇ ਜੋ ਹਲਕੇ ਭੋਏ ਦੇ ਪੂਰੇ ਪੰਜਾਬ ਦੇ ਸਾਡੇ ਲਾਲਚੰਦ ਕੈਬਨਿਟ ਮੰਤਰੀ ਪੰਜਾਬ, ਜੋ ਇੱਕ ਗਰੀਬਾਂ ਪਰਿਵਾਰ ਚੋਂ ਉੱਠ ਕੇ ਅੱਜ ਸਾਡਾ ਹਲਕਾ ਭੋਇਆ ਨਹੀਂ, ਪੂਰਾ ਪੰਜਾਬ ਸਿਫਤ ਕਰ ਰਿਹਾ ਸਾਡੇ ਮੰਤਰੀ ਸਾਹਿਬ ਦਾ ਕਿ ਪਹਿਲੇ ਮੰਤਰੀ ਨੇ ਜੋ ਆਪਣੇ ਗਰੀਬਾਂ ਦੇ ਘਰ ਘਰ ਜਾ ਕੇ ਗਰੀਬਾਂ ਦਾ ਦੁੱਖ ਸਾਂਝਾ ਕਰਦੇ ਨੇ। ਦੁੱਖ ਸਾਂਝਾ ਉਹੀ ਕਰ ਸਕਦਾ ਹੈ ਜਿਸ ਇਨਸਾਨ ਦੁੱਖ ਦੇ ਵਿੱਚੋਂ ਨਿਕਲਿਆ ਹੋਏ। ਵੱਡੇ ਲੋਕਾਂ ਨੂੰ ਕੀ ਪਤਾ ਦੁੱਖ ਕੀ ਚੀਜ਼ ਹੁੰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪਰਿਵਾਰਾਂ ਵਿੱਚ ਬੈਠ ਕੇ ਉਹਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ, ਉਹਨਾਂ ਨਾਲ ਵਿਚਾਰ ਸਾਂਝੇ ਕੀਤੇ ਨੇ। ਤੇ ਬਾਕੀ ਰਹੀ ਵੋਟਾਂ ਦੀ ਗੱਲ, ਤੁਸੀਂ ਜੋ ਪੁੱਛ ਰਹੇ ਹੋ, ਸਵਾਲ ਪੁੱਛ ਰਹੇ ਹੋ, ਤੇ ਦੇਖੋ ਵੋਟਾਂ ਦਾ ਕੋਈ ਮਤਲਬ ਵੀ ਤੁਸੀਂ ਦੇਖ ਰਹੇ ਹੋ ਦੁਨੀਆ ਦਾ ਕਿੰਨਾ ਸੋਹਣਾ ਸਾਨੂੰ ਪਿਆਰ ਮਿਲ ਰਿਹਾ, ਵੀ ਕੋਈ ਕਹਿ ਨਹੀਂ ਸਕਦਾ। ਅਸੀਂ 11 ਦੇ 11 ਸੀਟਾਂ ਜਿੱਤ ਕੇ ਅਸੀਂ ਲਾਲਚੰਦ ਕੈਬਨਿਟ ਮੰਤਰੀ ਪੰਜਾਬ ਦੀ ਝੋਲੀ ਦੇ ਵਿੱਚ ਪਾ ਕੇ ਫਿਰ ਹੀ ਅਸੀਂ ਇੱਥੋਂ ਤੋਰਾਂਗੇ। ਤੇ ਅਸੀਂ ਦੁਨੀਆ ਦਾ ਪਿਆਰ, ਦੁਨੀਆ ਦਾ ਸਤਿਕਾਰ, ਤੁਸੀਂ ਜਿਸ ਵੀ ਵਾਰਡ, ਇਹ ਨਹੀਂ ਇੱਥੇ ਜਾ, ਕਿਸੇ ਵਾਰਡ ਜਾਓਗੇ, ਤੁਹਾਨੂੰ ਆਟੋਮੈਟਿਕ ਦੁਨੀਆ ਖੁਦ ਹੀ ਦੱਸੇਗੀ। ਜੋ ਜਿਸ ਤਰ੍ਹਾਂ ਸਾਡੇ ਮੰਤਰੀ ਸਾਹਿਬ ਨੇ ਨਰੋਟ ਜੈਮਲ ਸਿੰਘ ਦੇ ਵਿੱਚ 75 ਸਾਲ ਦਾ ਰਿਕਾਰਡ ਤੋੜ ਕੇ ਜੋ ਕੰਮ ਕੀਤੇ ਨੇ, ਅਸੀਂ ਕੰਮ ਦੇ ਆਧਾਰ ਤੇ, ਸਾਡੀ ਪਾਰਟੀ ਦਾ ਮੋਟੋ ਹੈ, ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ। ਉਹੀ ਅੱਜ ਅਸੀਂ ਵੋਟ ਮੰਗਣ ਆਏ।
ਪਹਿਲਾਂ ਤੇ ਅਸੀਂ ਆਪਣੇ ਮੰਤਰੀ ਲਾਲਚੰਦ ਕਟਾਰੂ ਜੀ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ 2.5 ਸਾਲ ਦੀ ਟੈਨਿਓਰ ਦੇ ਅੰਦਰ ਨਰੋਟ ਜੈਮਲ ਸਿੰਘ ਨੂੰ ਸੌਗਾਤ ਦਿੱਤੀ ਹੈ। ਸੋ ਉਹਦੇ ਬਦਲੇ ਅਸੀਂ ਜਿਸਲੇ ਵੀ ਕਿਸੇ ਕੋਲ ਜਾਇਆ ਕਰਦੇ ਹਾਂ, ਉਹ ਪਾਣੀ ਦਾ ਹੀ ਮੁੱਦਾ ਪਹਿਲਾਂ ਚੁੱਕਦਾ ਸੀ ਪਿਛਲੇ ਇਲੈਕਸ਼ਨ 'ਚ। ਸੋ ਇਸ ਵਾਰ ਜਿਹੜਾ ਪਾਣੀ ਹੈ, ਉਹ ਅਹਿਮ ਰੋਲ ਅਦਾ ਕਰਦਾ ਪਿਆ ਇਸ ਏਰੀਏ 'ਚ। ਸੋ ਵੋਟਰ ਜਿਹੜਾ ਹੈ, ਇਸ ਵੇਲੇ ਪੂਰਾ ਤਿਆਰ ਮਨ ਬਣਾ ਕੇ ਬੈਠਾ ਹੈ, ਚਾਹੇ ਦੂਸਰੀ ਪਾਰਟੀਆਂ ਜਿਹੜੀਆਂ ਵੀ ਹੋਣ, ਉਹ ਜਿੰਨੇ ਮਰਜ਼ੀ ਲੁਭਾਵਣੇ ਵਾਅਦੇ ਕਰਨਗੀਆਂ, ਪਰ ਪਬਲਿਕ ਜਿਹੜੀ ਹੈ ਉਹ ਦਿਖਦੀ ਪਈ ਹੈ ਵੀ ਆਮ ਇਸ ਵੇਲੇ ਸਰਕਾਰ ਪਾਰਟੀ ਬਣੀ ਹੈ, ਭਗਵੰਤ ਮਾਨ ਜੀ, ਕੇਜਰੀਵਾਲ ਜੀ ਔਰ ਲਾਲਚੰਦ ਜੀ ਜਿਹੜੇ ਮਿਲ ਕੇ ਟੀਮ ਕੰਮ ਕਰਦੀ ਪਈ ਹੈ। ਇਸੇ ਤਰ੍ਹਾਂ ਕਮੇਟੀ ਦੇ ਇਲੈਕਸ਼ਨਾਂ ਦੇ ਅੰਦਰ ਅਗਰ ਸਾਡੀ 11 ਦੀਆਂ 11 ਸੀਟਾਂ ਜਿੱਤਦੀਆਂ, ਪ੍ਰਧਾਨ ਸਾਡਾ ਬਣਦਾ, ਸੋ ਸੋਨੇ ਪਰ ਸੁਹਾਗਾ ਹੋਣਾ। ਸੋ ਅਸੀਂ ਇਹੋ ਹੀ ਗੱਲ ਕਵਾਂਗੇ ਕਿ ਇਸ ਵੇਲੇ ਇੱਕ ਇੱਕ ਵੋਟ ਦਾ ਮੁੱਲ ਹੈ ਔਰ ਮੰਤਰੀ ਜੀ ਜਿਸ ਤਰ੍ਹਾਂ ਡੋਰ ਟੂ ਡੋਰ ਕੈਂਪੇਨ ਕਰਦੇ ਪਏ ਨੇ, ਇਹ 35-40 ਸਾਲ ਦਾ ਅਰਸਾ ਸਿਆਸਤ ਦਾ, ਜਿਹੜਾ ਕਿ ਜ਼ਮੀਨ ਨਾਲ ਜੁੜੇ ਨੇ। ਇਹ ਅੱਜ ਦੇ ਨਹੀਂ, ਕਾਫੀ ਦੇਰ ਤੋਂ ਚੱਲਦੇ ਪਏ ਨੇ ਔਰ ਇਹਨਾਂ ਨੂੰ ਦੁੱਖ ਦਲਿੱਦਰ ਦਾ ਸਾਰਾ ਪਤਾ ਹੈ ਵੀ ਗਰੀਬ ਦੇ ਘਰ ਕੀ ਦੁੱਖ ਹੁੰਦਾ। ਜਿਹੜਾ ਐਡਾ ਵੱਡਾ ਪ੍ਰੋਜੈਕਟ ਜਿਹੜਾ ਸੀਵਰੇਜ ਦਾ ਦਿੱਤਾ ਹੈ, ਇਹ ਆਮ ਛੋਟੀ ਮੋਟੀ ਗੱਲ ਨਹੀਂ। ਹਰ ਇੱਕ ਦੇ ਘਰ ਕੋਈ ਕਮਰਾ ਬਣਾਉਣ ਵਾਸਤੇ ਜਗ੍ਹਾ ਨਹੀਂ, ਫਲੱਸ਼ ਤਾਂ ਦੂਰ ਦੀ ਗੱਲ। ਪਰ ਜਿਸ ਵੇਲੇ ਔਰਤ ਨਵੀਂ ਵਿਆਹੀ ਘਰ ਆਂਦੀ ਹੈ, ਉਸ ਵੇਲੇ ਬੜੀ ਵੱਡੀ ਇੱਕ ਸਮੱਸਿਆ ਆਂਦੀ ਹੈ। ਸੋ ਇਹੀ ਕਹਾਂਗੇ ਕਿ ਜਿਸ ਤਰ੍ਹਾਂ ਮੰਤਰੀ ਸਾਹਿਬ ਇਸ ਭੋਏ, ਸੌਰੀ, ਨਰੋਟ ਜੈਮਲ ਸਿੰਘ ਕਮੇਟੀ ਦਾ ਖਿਆਲ ਰੱਖਿਆ, ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਬਾਹਰੀ ਖੇਤਰ ਜਾਂ ਸੜਕਾਂ ਦੇ ਮਾਮਲੇ 'ਚ ਜਿਸ ਤਰ੍ਹਾਂ ਵਿਚਾਰ ਵਟਾਂਦਰੇ ਚੱਲਦੇ ਪਏ ਨੇ, ਸੋ ਇਹ ਪੂਰੇ ਹਲਕੇ ਦੀ ਇਹਨਾਂ ਨੇ ਬਾਗਡੋਰ ਸੰਭਾਲੀ ਹੈ ਔਰ ਪੂਰੇ ਪੰਜਾਬ 'ਚ ਵੀ ਸਿਸਟਮ ਜਿਹੜਾ ਉਹ ਠੀਕ ਚੱਲਦਾ ਪਿਆ। ਸੋ ਇਹਨਾਂ ਨਾਲ ਹੀ ਅਸੀਂ ਅੱਜ ਜਿਸ ਘਰ ਬੈਠੇ ਹਾਂ, ਉਹਨਾਂ ਦੀ ਖਬਰ ਲੈਣ ਆਏ, ਬੜਾ ਚੰਗਾ ਲੱਗਾ। ਇੱਕ ਗਰੀਬ ਦੀ ਵੀ ਖਬਰ ਲੈਣ ਕੋਈ ਜਾ ਸਕਦਾ ਮੰਤਰੀ, ਨਹੀਂ ਤੇ ਹਵਾ 'ਚ ਬਹਿ ਕੇ ਗੱਲਾਂ ਹੁੰਦੀਆਂ ਸੀ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ।
ਜੋਗਿੰਦਰਪਾਲ ਜੀ।
ਕਿਸ ਤਰ੍ਹਾਂ ਦਾ ਹੁਲਾਰਾ ਮਿਲ ਰਿਹਾ ਵਾਰਡ 'ਚ?
ਹੁਲਾਰਾ ਬਹੁਤ ਅੱਛੇ ਮਿਲ ਰਿਹਾ ਜੀ। ਮੇਰੇ ਭੈਣ ਭਰਾ, ਇੰਦਾ ਮੈਂ ਬਹੁਤ ਧੰਨਵਾਦ ਕਰਨਾ ਕਿ ਚਲੋ ਆਮ ਆਦਮੀ ਪਾਰਟੀ ਨੂੰ ਅਸੀਂ ਜਿਤਾ ਦਈਏ। ਸਾਡੇ ਮੰਤਰੀ ਸਾਹਿਬ ਘਰ ਘਰ ਜਾ ਰਹੇ ਆ, ਬਹੁਤ ਇੰਦਾ ਧੰਨਵਾਦ ਕਰ ਰਿਹਾ। ਔਰ ਸਾਡੇ ਭੈਣ ਭਰਾ ਦੇ ਅੱਗੇ ਮੈਂ ਇਹੀ ਅਰਦਾਸ ਕਰਨਾ ਕਿ ਅਸੀਂ ਆਮ ਪਾਰਟੀ ਨੂੰ ਜਿਤਾਉਣਾ ਹੈਗਾ। ਸਾਡਾ ਚੋਣ ਨਿਸ਼ਾਨ ਝਾੜੂ।
ਜੁੜੇ ਰਹੋ ਤੁਸੀਂ ਆਪਣੇ ਸਹਿਯੋਗੀ ਕੈਮਰਾਮੈਨ ਨਾਲ। BHARAT NETNEWS, ਸਵਾਲ ਆਪਕਾ ਤੋਂ ਰਾਜੇਸ਼ ਭਾਰਦਵਾਜ ਦੀ ਖਾਸ ਰਿਪੋਰਟ।